ਬ੍ਰੇਕ ਤੋਂ ਬਾਅਦ ਪ੍ਰੋਗਰਾਮ ਵਿਚਾਰ ਵਟਾਂਦਰਾ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ੀਤਲ ਠਾਕੁਰ ਤੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਤੋਂ ਫਿਰ ਸਵਾਗਤ ਕਰਦੀ ਹਾਂ। ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਜੀ, ਤੁਹਾਡਾ ਵੀ ਇੱਕ ਵਾਰ ਤੋਂ ਫਿਰ ਸਵਾਗਤ ਹੈ।
ਧੰਨਵਾਦ।
ਸੋ ਅਗਲੀ ਖਬਰ ਪੰਜਾਬੀ ਯੂਨੀਵਰਸਿਟੀ ਤੋਂ ਜਿਹੜੀ ਸਾਹਮਣੇ ਆਈ, Vice Chancellor Jagdeep Singh, Dean Academic Jaswinder Brar, Registrar Davinder Singh, Publication Bureau Incharge Harjinderpal Kalra ਤੇ ਹੋਰਾਂ ਦੇ ਵਿਰੁੱਧ ਮਹਾਨ ਕੋਸ਼ ਦੀਆਂ ਗਲਤੀਆਂ ਵਾਲੀਆਂ ਕਾਪੀਆਂ ਨੂੰ ਲੈ ਕੇ ਇੱਕ ਮਾਮਲਾ ਸਾਹਮਣੇ ਆਇਆ ਸੀ। ਪਹਿਲਾਂ ਜਾਣਾਂਗੇ ਮਾਮਲਾ ਕੀ ਹੈ ਤੇ ਫਿਰ ਇਸ ਨੂੰ ਸਮਝਾਂਗੇ ਜੀ।
ਸ਼ੀਤਲ ਜੀ, ਗੱਲ ਇਦਾਂ ਆ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਦਾ ਉਹਨੂੰ ਛਾਪਿਆ ਸੀ।
ਹੂੰ
ਇਸ ਤੋਂ ਪਹਿਲਾਂ ਇਹ ਜਿਹੜੀ ਪਬਲੀਕੇਸ਼ਨ ਆ, ਸਭ ਤੋਂ ਪਹਿਲਾਂ ਉੱਨੀ ਸੌ ਤੀਹ ਦੇ ਵਿੱਚ ਮਹਾਰਾਜਾ ਪਟਿਆਲਾ ਦੇ ਨੇ ਛਾਪ ਇਹਨੂੰ ਛਪਵਾਇਆ ਸੀਗਾ।
ਹੂੰ
ਉਸ ਤੋਂ ਬਾਅਦ ਇਹ ਜਿਹੜੀ ਆ ਮਹਾਨ ਕੋਸ਼, ਇਹਨੂੰ ਜਿਹੜੇ ਭਾਸ਼ਾ ਵਿਭਾਗ ਪੰਜਾਬ ਨੇ ਛਾਪਿਆ ਤੇ ਹੁਣ ਇਹਨੂੰ ਛਾਪਣ ਦਾ ਜਿਹੜਾ ਹੌਸਲਾ ਕੀਤਾ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਕੀਤਾ ਸੀ।
ਹੂੰ ਹੂੰ
ਬਹੁਤ ਸਾਰੇ ਸਿੱਖ ਵਿਦਵਾਨਾਂ ਨੇ ਤੇ ਦੂਜੇ ਜਿਹੜੇ ਵਿਦਵਾਨ ਨੇ ਪੰਜਾਬੀ ਭਾਸ਼ਾ ਦੇ, ਉਹਨਾਂ ਨੇ ਇਹ ਇਹਦੇ ਤੇ ਉਂਗਲ ਧਰੀ ਸੀ ਕਿ ਇਹਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਨੇ ਜਿਹੜੀਆਂ ਕਿ ਮਹਾ ਮੂਲ ਜਿਹੜਾ ਮਹਾਨ ਕੋਸ਼ ਆ ਉਹਦੀ ਜਿਹੜੀ ਆ ਅਗਵਾਈ ਨਹੀਂ ਕਰ ਰਹੀ ਜਾਂ ਉਹਦੀ ਉਹਦੇ ਮੁਤਾਬਕ ਨਹੀਂ ਹੋ।
ਹੂੰ ਹੂੰ ਜੀ ਹੂੰ
ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਸਰਕਾਰ ਤੱਕ ਪਹੁੰਚ ਕੀਤੀ ਵਿਦਵਾਨਾਂ ਨੇ ਵੀ ਇਹਨੂੰ ਜਿਹੜਾ ਆ ਵਾਪਸ ਲਿਆ ਜਾਵੇ।
ਜੀ।
ਸੋ ਪੰਜਾਬ ਵਿਧਾਨ ਸਭਾ ਦੇ ਜਿਹੜੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਨਾਲ ਮੀਟਿੰਗ ਹੋਈ ਸਕਾਲਰਾਂ ਦੀ ਤੇ ਪੰਜਾਬੀ ਯੂਨੀਵਰਸਿਟੀ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੀ ਮੀਟਿੰਗ ਹੋਈ ਤੇ ਜਿਹਦੇ ਵਿੱਚ ਫੈਸਲਾ ਲੈ ਲਿਆ ਗਿਆ ਕਿ ਮਹਾਨ ਕੋਸ਼ ਜਿਹੜਾ ਪੰਜਾਬੀ ਯੂਨੀਵਰਸਿਟੀ ਨੇ ਛਾਪਿਆ ਉਹਨੂੰ ਵਾਪਸ ਲੈ ਲਿਆ ਜਾਊਗਾ ਤੇ ਉਹਦੀਆਂ ਜਿਹੜੀਆਂ ਕਿਤਾਬਾਂ ਨੇ ਉਹਨੂੰ ਨਸ਼ਟ ਕਰ ਦਿੱਤਾ ਜਾਊਗਾ।
ਹੂੰ ਹੂੰ ਹੂੰ
ਖੈਰ, ਉਹ ਸਹਿਮਤੀ ਬਣ ਗਈ। ਪੰਜਾਬੀ ਯੂਨੀਵਰਸਿਟੀ ਨੇ ਇਹਦੇ ਤੇ ਇੱਕ ਕਮੇਟੀ ਬਣਾ ਦਿੱਤੀ ਕਿ ਮਹਾਨ ਕੋਸ਼ ਨੂੰ ਨਸ਼ਟ ਕਰਨਾ। ਉਹਦੇ 'ਚ ਕੀ ਕੀਤਾ ਵੀ ਯੂਨੀਵਰਸਿਟੀ ਦੇ ਬਾਗਬਾਨੀ ਕੈਂਪਸ ਦੇ ਵਿੱਚ ਇੱਕ ਵੱਡਾ ਸਾਰਾ ਟੋਇਆ ਪੱਟਿਆ ਗਿਆ ਟੋਇਆ ਪੱਟਿਆ ਗਿਆ ਜਿੰਨਾ ਮਹਾਨ ਕੋਸ਼ ਸੀਗਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਕੋਲ ਉਹ ਸਾਂਭਿਆ ਹੋਇਆ, ਉਹ ਸਾਰਾ ਹੀ ਉਹਦੇ ਵਿੱਚ ਸਿੱਟ ਕੇ ਉਹਨਾਂ ਨੇ ਉਹਦੇ ਤੇ ਉਹਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ।
ਹੂੰ ਹੂੰ ਹੂੰ
ਵਿਦਿਆਰਥੀ ਉੱਥੇ ਵੱਡੀ ਗਿਣਤੀ 'ਚ ਇਕੱਠੇ ਹੋ ਗਏ, ਉਹਨਾਂ ਨੇ ਪ੍ਰੋਟੈਸਟ ਕੀਤਾ ਵੀ ਇਹ ਪੰਜਾਬ ਦੀ ਇੱਕ ਮਹਾਨ ਕਿਤਾਬ ਹੈ, ਤੁਸੀਂ ਇਹਨੂੰ ਇੱਦਾਂ ਨਸ਼ਟ ਨਹੀਂ ਕਰ ਸਕਦੇ।
ਹੂੰ ਹੂੰ ਜੀ।
ਤੇ ਉਹਨਾਂ ਨੇ ਵਿਰੋਧ ਪ੍ਰਗਟਾਇਆ ਤੇ ਫਿਰ ਉਹਨਾਂ ਦੇ ਇਸ ਵਿਰੋਧ ਦੇ ਪ੍ਰਗਟਾਵੇ ਦੇ ਨੂੰ ਲੈ ਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪੰਜ ਜਿਹੜੇ ਨੇ ਅਧਿਕਾਰੀ ਨੇ, ਉਹ ਵਾਈਸ ਚਾਂਸਲਰ, ਡੀਨ ਤੇ ਬਾਕੀ ਤਿੰਨ ਹੋਰਾਂ ਤੇ ਮਾਮਲਾ ਦਰਜ ਕਰ ਲਿਆ ਗਿਆ।
ਹੂੰ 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 ਹੂੰ
ਮਾਮਲਾ ਇਹ ਪਹਿਲੀ ਵਾਰ ਹੋਇਆ, ਇਹ ਤੀਜੇ ਵੀਸੀ ਨੇ ਜਿਨ੍ਹਾਂ ਦੇ ਖਿਲਾਫ ਯੂਨੀਵਰਸਿਟੀ ਦੇ ਵਿੱਚ ਮਾਮਲਾ ਦਰਜ ਕੀਤਾ ਜਾਂਦਾ ਹੈ।
ਹੂੰ ਹੂੰ ਜੀ।
ਹੁਣ ਇਹ ਪੰਜਾਂ ਦੇ ਖਿਲਾਫ ਧਾਰਾ ਦੋ ਸੌ ਅਠਾਨਵੇਂ ਦੇ ਤਹਿਤ ਪਰਚਾ ਦਰਜ ਹੋਇਆ।
ਜੀ।
ਖੈਰ, ਇਹ ਮਾਮਲਾ ਜਦੋਂ ਹੋ ਗਿਆ ਤੇ ਫਿਰ ਹੁਣ ਉਸ ਤੋਂ ਬਾਅਦ ਇਹ ਉੱਥੋਂ ਮਹਾਨ ਕੋਸ਼ ਦੀਆਂ ਕਾਪੀਆਂ ਚੁੱਕ ਕੇ ਯੂਨੀਵਰਸਿਟੀ ਨੇ ਡਿਊਟੀ ਲਈ, ਉਹ ਸਾਰੀਆਂ ਜਿਹੜੀਆਂ ਮਹਾਨ ਕੋਸ਼ ਨੂੰ ਗੋਇੰਦਵਾਲ ਸਾਹਿਬ ਲਿਜਾਇਆ ਗਿਆ ਦੋ ਟਰੱਕਾਂ 'ਚ ਭਰ ਕੇ, ਤੇ ਤਿੰਨ ਬੱਸਾਂ ਦੇ ਵਿੱਚ ਵਿਦਿਆਰਥੀ ਤੇ ਯੂਨੀਵਰਸਿਟੀ ਸਟਾਫ ਗਿਆ ਤਾਂ ਕਿ ਉੱਥੇ ਆਦਰ ਸਹਿਤ ਇਹਨੂੰ ਅਗਨ ਭੇਟ ਕੀਤਾ ਜਾ ਸਕੇ।
ਹੂੰ ਹੂੰ ਹੂੰ
ਸੋ ਯੂਨੀਵਰਸਿਟੀ ਦਾ ਇਹ ਤਰੀਕਾ, ਜਿਹੜਾ ਵਿਦਿਆਰਥੀਆਂ ਦਾ ਵਿਰੋਧ ਹੈ ਵੀ ਇਹ ਤਰੀਕਾ ਗਲਤ ਸੀ, ਪਰ ਇਹ ਤਰੀਕਾ ਜਿਹੜਾ ਆ ਇਹਨੂੰ ਕਿਸੇ ਹੋਰ ਤਰੀਕੇ ਨਾਲ ਨਸ਼ਟ ਕੀਤਾ ਜਾਣਾ ਚਾਹੀਦਾ ਸੀ।
ਹੂੰ
ਪਰ ਇਹਦੇ ਤੇ ਇੱਕ ਵੱਡਾ ਮਸਲਾ ਪੰਜਾਬ ਦੇ ਵਿੱਚ ਇਹ ਬਣ ਗਿਆ ਆ ਕਿ ਇਹ ਬਹੁਤ ਪਵਿੱਤਰ ਕਿਤਾਬ ਸੀ ਤੇ ਇਹਦੇ ਇਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜੀ ਆ।
ਜੀ ਜੀ ਹੂੰ ਜੀ।
ਹੁਣ ਸਵਾਲ ਇਹ ਆ, ਜਿਹੜੀ ਉੱਨੀ ਸੌ ਤੀਹ ਦੇ ਵਿੱਚ ਛਪਦੀ ਕਿਤਾਬ ਆ, ਬਾਅਦ ਵਿੱਚ ਭਾਸ਼ਾ ਵਿਭਾਗ ਛਾਪਦੀ ਆ ਉਹਨੂੰ ਤੇ ਹੋਰ ਪ੍ਰਾਈਵੇਟ ਜਿਹੜੇ ਪਬਲਿਸ਼ਰ ਆ ਉਹ ਛਾਪਦੇ, in between Lahore book shop ਨੇ ਵੀ ਉਹਨੂੰ ਛਾਪਿਆ।
ਹੂੰ ਹੂੰ ਹਾਂਜੀ।
ਤੇ ਹੁਣ ਐਡਾ ਉਹ ਕਿੱਡਾ ਮਤਲਬ ਉਹਦੇ ਚ ਵਿਵਾਦ ਵਾਲਾ ਮੈਨੂੰ ਕੋਈ ਮਸਲਾ ਲੱਗਦਾ ਨਹੀਂ ਆ, ਪਰ ਉਹਨੂੰ ਵਿਵਾਦ ਬਣਾ ਦਿੱਤਾ ਗਿਆ।
ਹੂੰ ਹੂੰ
ਸ਼ਾਇਦ ਉਹਨੂੰ ਇੱਕ ਧਾਰਮਿਕ ਪੁਸਤਕ ਦਾ ਰੁਤਬਾ ਦੇ ਦਿੱਤਾ ਗਿਆ, ਜਾਂ ਮੈਨੂੰ ਇਦਾਂ ਲੱਗਦਾ ਵੀ ਬਹੁ ਗਿਣਤੀ ਜਿਹੜੀ ਵਿਰੋਧ ਕਰਨ ਵਾਲੀ ਆ, ਮੈਨੂੰ ਲੱਗਦਾ ਵੀ ਉਹਨਾਂ ਨੂੰ ਬਹੁਤਿਆਂ ਨੂੰ ਇਹ ਪਤਾ ਵੀ ਨਹੀਂ ਹੋਣਾ ਮਹਾਨ ਕੋਸ਼ ਦੇ ਵਿੱਚ ਹੈ ਕੀ ਕੀ ਆ, ਹਨਾ, ਪੜ੍ਹੀ ਵੀ ਨਹੀਂ ਹੋਣੀ ਬਹੁ ਗਿਣਤੀ ਨੇ।
ਹੂੰ ਹੈ ਕੀ ਹੈ, ਬਿਲਕੁਲ, ਜਾਂ ਪੜ੍ਹੀ ਵੀ ਨਹੀਂ ਹੋਣੀ ਕਦੇ ਖੋਲ ਕੇ। ਹੂੰ
ਪਹਿਲੀ ਮਤਲਬ ਪੰਜਾਬ ਸਤਿੰਦਰ ਸਰਤਾਜ ਦੇ ਇੱਕ ਗਾਣੇ ਦੇ ਵਿੱਚ ਮਹਾਨ ਕੋਸ਼ ਦਾ ਜ਼ਿਕਰ ਆਉਂਦਾ ਆ ਤੇ ਬਹੁ ਗਿਣਤੀ ਭੀੜ ਤੰਤਰ ਫਿਰ ਇਕੱਠਾ ਹੋ ਜਾਂਦਾ, ਇਹਨੂੰ ਇੱਕ ਧਾਰਮਿਕ ਰੰਗਤ ਦੇਤੀ।
ਹੂੰ ਹੂੰ ਜ਼ਿਕਰ ਹੈ। ਹੂੰ ਹੂੰ ਹੂੰ
ਅਕਾਲ ਤਖਤ ਵੱਲੋਂ ਵੀ ਇਹਦਾ ਨੋਟਿਸ ਲਿਆ ਜਾਂਦਾ ਆ, ਪੰਜਾਬ ਦੇ ਸਿਆਸਤਦਾਨ ਵੀ, ਧਾਰਮਿਕ ਆਗੂ ਵੀ ਜਿਹੜੇ ਨੇ ਇਹਦੇ ਵਿੱਚ ਸ਼ਾਮਲ ਹੋ ਕੇ ਯੂਨੀਵਰਸਿਟੀ ਦੀ ਨਿਖੇਧੀ ਕਰਨ ਲੱਗ ਪੈਂਦੇ ਆ ਤੇ ਇਹਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦੇ ਨੇ।
ਹੂੰ ਹੂੰ ਹੂੰ
ਤੇ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਮਸਲਾ ਆ।
ਹੂੰ
ਤੇ ਬਹੁ ਗਿਣਤੀ ਪੰਜਾਬੀ ਪੰਜਾਬੀ ਦੀ ਹਾਲਤ ਇਹ ਹੋ ਗਈ ਆ, ਪੰਜਾਬੀ ਦੇ ਵਿੱਚ ਲਿਟਰੇਚਰ ਦੀ ਜੇ ਕੋਈ ਕਿਤਾਬ ਛਪਦੀ ਆ ਉਹਦੀ ਛਪਣ ਗਿਣਤੀ ਪੰਜ ਸੌ ਤੋਂ ਵੱਧ ਨਹੀਂ ਆ, ਤੇ ਸਾਡੇ ਇੱਥੇ ਤਿੰਨ ਕਰੋੜ ਦੀ ਆਬਾਦੀ ਦੇ ਵਿੱਚ ਪੰਜ ਸੌ ਲੋਕ ਕਿਤਾਬ ਨਹੀਂ ਪੜ੍ਹਦੇ।
ਹੂੰ ਪੜ੍ਹਦੇ, ਹੁਣ ਤਾਂ ਵੈਸੇ ਹੀ ਪਾਠਕ ਨਹੀਂ ਹੈਗੇ।
ਤੇ ਹਾਂ, ਤੇ ਹੁਣ ਹੇਰਵਾ ਜਗ ਪਿਆ ਮਹਾਨ ਕੋਸ਼ ਦਾ ਵੀ ਇਹਨਾਂ ਨੇ ਗਲਤ ਤਰੀਕੇ ਨਾਲ ਨਸ਼ਟ ਕੀਤਾ।
ਹੂੰ ਹੂੰ
ਬਿਨਾਂ ਸ਼ੱਕ ਇਹ ਕਿਹਾ ਜਾ ਸਕਦਾ ਵੀ ਯੂਨੀਵਰਸਿਟੀ ਨੇ ਉਹਨੂੰ ਵਾਪਸ ਜਿਹੜਾ ਲਿਆ ਆ ਉਹਨੂੰ, ਇੱਕ ਤਾਂ ਉਹਦੇ 'ਚ ਤਰੁੱਟੀਆਂ ਹੋਣਗੀਆਂ, ਦੂਜਾ ਉਹਦੇ ਵਿੱਚ ਉਹਨਾਂ ਨੇ ਜਿਹੜਾ ਉਹਨਾਂ ਦਾ ਨਸ਼ਟ ਕਰਨ ਦਾ ਤਰੀਕਾ ਉਹ ਗਲਤ ਹੋ ਸਕਦਾ, ਪਰ ਉਹਨੂੰ ਧਾਰਮਿਕ ਰੰਗਤ ਦੇ ਦੇਣੀ, ਉਹਨੂੰ ਧਾਰਮਿਕ ਮਸਲਾ ਬਣਾ ਦੇਣਾ, ਉਹ ਕੋਈ ਬਹੁਤੀ ਸੰਜੀਦਗੀ ਵਾਲੀ ਗੱਲ ਲੱਗਦੀ ਨਹੀਂ ਆ।
ਹੂੰ ਹੂੰ ਹੂੰ
ਸੋ ਇਸ ਕਰਕੇ ਹੋਣਾ ਇਹ ਚਾਹੀਦਾ ਆ ਵੀ ਜੇ ਕੋਈ ਕਿਤਾਬ ਆ ਉਹਨੂੰ ਕਿਤਾਬ ਵਾਂਗੂ ਮੰਨਿਆ ਜਾਵੇ, ਕੋਈ ਹਵਾਲਾ ਪੁਸਤਕ ਦੇ ਰੂਪ ਦੇ ਵਿੱਚ ਉਹਨੂੰ ਲਿਆ ਜਾ ਸਕਦਾ ਆ।
ਜੀ।
ਮੈਨੂੰ ਇਹ ਲੱਗਦਾ ਵੀ ਗਾਂਹ ਜਿਹੜਾ ਇਹਨੂੰ ਭਾਸ਼ਾ ਵਿਭਾਗ ਪੰਜਾਬ ਛਾਪਦਾ ਆ, ਗਾਂਹ ਉਹ ਵੀ ਚੌਕਸ ਹੋ ਜਾਊਗਾ ਵੀ ਇਹਨੂੰ ਕਿੱਦਾਂ ਛਾਪਣਾ ਕਿੱਦਾਂ ਨਹੀਂ ਛਾਪਣਾ, ਵੀ ਭਾਈ ਇਹਦੇ ਤੇ ਭਲਕ ਨੂੰ ਕੋਈ ਜਥੇਬੰਦੀਆਂ ਜਾਂ ਕੋਈ ਉੱਠ ਕੇ ਇਹ ਨਾ ਕਹਿ ਦੇਣੇ ਵੀ ਇਹਨੂੰ ਵੀ ਹਨਾ ਕਿਸੇ ਬਹੁਤ ਅਦਬ ਦੇ ਨਾਲ ਸੰਭਾਲਿਆ ਜਾਵੇ ਘਰਾਂ ਦੇ ਵਿੱਚ ਵੀ।
ਹੂੰ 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 ਹੂੰ
ਤਾਂ ਮੈਨੂੰ ਲੱਗਦਾ ਵੀ ਜਿਹੜੀਆਂ ਰੈਫਰੈਂਸ ਬੁੱਕ ਹੁੰਦੀਆਂ ਨੇ, ਹਵਾਲਾ ਪੁਸਤਕਾਂ ਹੁੰਦੀਆਂ ਨੇ, ਉਹ ਆਮ ਲੋਕ ਆਮ ਘਰਾਂ ਦੇ ਵਿੱਚ ਵੀ ਪਈਆਂ ਹੁੰਦੀਆਂ, ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਪਈਆਂ ਹੁੰਦੀਆਂ।
ਹੂੰ ਹੂੰ ਜੀ
ਸੋ ਇਦਾਂ ਦੇ ਮਾਮਲਿਆਂ ਨੂੰ ਧਾਰਮਿਕ ਮਾਮਲਿਆਂ ਦੇ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ।
ਹੂੰ ਹੂੰ
ਇੱਕ ਪੁਸਤਕ ਸੱਭਿਆਚਾਰ ਨਾਲ ਜੁੜੀ ਹੋਈ ਗੱਲ ਆ ਤੇ ਉਹਦੇ ਵਿੱਚ ਇਦਾਂ ਨਹੀਂ ਹੋਣਾ ਚਾਹੀਦਾ।
ਜੀ ਬਿਲਕੁਲ। ਚੱਲਦੇ ਹਾਂ ਆਪਣੀ ਅਗਲੀ ਖਬਰ ਦੇ ਵੱਲ। ਖਬਰ ਹੈ ਅਮਰੀਕਾ ਦੇ ਲਾਸ ਐਂਜਲਸ ਤੋਂ, ਜਿੱਥੇ ਇੱਕ ਪੈਂਤੀ ਵਰਿਆਂ ਦੇ ਸਿੱਖ ਵਿਅਕਤੀ ਨੂੰ ਜਿਹੜਾ ਹੈ ਗੋਲੀਆਂ ਮਾਰ ਦਿੱਤੀਆਂ ਗਈਆਂ। ਦੱਸਿਆ ਜਾਂਦਾ ਹੈ ਕਿ ਉਹ ਇੱਕ ਤੇਜ਼ਧਾਰ ਹਥਿਆਰ ਜਾਂ ਤਲਵਾਰ ਜਿਹੜੀ ਹੈ ਉਹ ਲਹਿਰਾ ਰਿਹਾ ਸੀਗਾ। ਕੀ ਸੀ ਮਾਮਲਾ?
ਲਾਸ ਐਂਜਲਸ ਦੇ ਵਿੱਚ ਇੱਕ ਘਟਨਾਕ੍ਰਮ ਹੋਇਆ, ਘਟਨਾਕ੍ਰਮ ਤੇਰਾਂ ਜੁਲਾਈ ਦਾ ਆ।
ਹੂੰ
ਉਹਦੀ ਖਬਰ ਜਿਹੜੀ ਆ ਉਹ ਕੱਲ੍ਹ ਨਸ਼ਰ ਹੁੰਦੀ ਆ, ਉਹਦੀ ਵੀਡੀਓ ਕੱਲ੍ਹ ਨਸ਼ਰ ਸਾਹਮਣੇ ਆਉਂਦੀ ਆ।
ਸਾਹਮਣੇ ਆਉਂਦੀ ਹੈ ਜੀ।
ਸਿੱਖ ਵਿਅਕਤੀ ਆ ਇੱਕ, ਗੁਰਪ੍ਰੀਤ ਸਿੰਘ ਉਹਦਾ ਨਾਂ ਆ।
ਹੂੰ
ਉਹ ਲਾਸ ਐਂਜਲਸ ਦੀ ਇੱਕ ਸੜਕ ਤੇ ਕਿਰਪਾਨ ਲਹਿਰਾ ਰਿਹਾ ਹੁੰਦਾ ਆ।
ਹੂੰ
ਪੁਲਿਸ ਨੂੰ ਉਹ ਰਾਹਗੀਰਾਂ ਨੂੰ ਕਹਿ ਨੂੰ ਡਰਾ ਰਿਹਾ ਹੁੰਦਾ ਤਲਵਾਰ ਲਹਿਰਾ ਕੇ।
ਹੂੰ ਹੂੰ
ਅੱਛਾ, ਕੋਈ ਰਾਹਗੀਰ ਉੱਥੇ ਪੁਲਿਸ ਨੂੰ ਇਨਫਾਰਮ ਕਰਦੇ ਵੀ ਇੱਥੇ ਤਾਂ ਲੋਕਾਂ ਦੀ ਜਾਨ ਦਾ ਖੌਅ ਬਣਿਆ ਹੋਇਆ, ਕੋਈ ਬੰਦਾ ਕਿਰਪਾਨ ਲੈ ਕੇ ਘੁੰਮ ਰਿਹਾ ਆ।
ਹੂੰ
ਤੇ ਪੁਲਿਸ ਆ ਗਈ, ਉਹਨਾਂ ਨੇ ਉਹਨੂੰ ਵਾਰਨ ਕੀਤਾ ਵੀ ਤੂੰ ਆਪਣੀ ਕਿਰਪਾਨ ਜਿਹੜੀ ਆ ਸਰੈਂਡਰ ਕਰ ਦੇ। ਉਹ ਜਿੱਥੇ ਜਿੱਦਾਂ ਦਾ ਉੱਥੇ ਕਲਚਰ ਆ ਵੀ ਪੁਲਿਸ ਬਹੁਤ ਛੇਤੀ ਅਲਰਟ ਹੋ ਜਾਂਦੀ ਹੈ ਤੇ ਬਹੁਤ ਛੇਤੀ ਉਹ ਤੁਹਾਡੇ ਤੇ ਹਥਿਆਰ ਤਾਣ ਲੈਂਦੇ ਆ ਤਾਂ ਕਿ ਤੁਸੀਂ ਜਦੋਂ ਕਿਸੇ ਦੀ ਦੂਜੇ ਦੀ ਜਾਨ ਨੂੰ ਥ੍ਰੈਟ ਮਹਿਸੂਸ ਹੁੰਦਾ।
ਹੂੰ ਹੂੰ
ਪਰ ਉਹ ਸ਼ਖਸ ਜਿਹੜਾ ਗੁਰਪ੍ਰੀਤ ਸਿੰਘ, ਉਹ ਟਲਿਆ ਨਹੀਂ। ਉਹਨੇ ਪੁਲਿਸ ਨੂੰ ਵੀ ਲਲਕਾਰੇ ਮਾਰੇ। ਉਸ ਸ਼ਖਸ ਨੇ ਫਿਰ ਜਿਹੜੇ ਹੋਰ ਰਾਹਗੀਰਾਂ ਨੂੰ ਵੀ ਮਤਲਬ ਤੰਗ ਕਰਨ ਦੀ ਕੋਸ਼ਿਸ਼ ਕੀਤੀ ਤੇ ਆਪਣੀ ਕਾਰ 'ਚ ਬਹਿ ਕੇ ਭੱਜਣ ਦੀ ਕੋਸ਼ਿਸ਼ ਕੀਤੀ।
ਹੂੰ
ਪੁਲਿਸ ਨੇ ਉਹਨੂੰ ਘੇਰਿਆ, ਘੇਰ ਕੇ ਉਹਨੂੰ ਫਿਰ ਵਾਰਨ ਕੀਤਾ, ਸਰੈਂਡਰ ਕਰਨ ਲਈ ਕਿਹਾ, ਪਰ ਜਦੋਂ ਉਹਨੇ ਨਹੀਂ ਕੀਤਾ ਤੇ ਫਾਈਨਲੀ ਪੁਲਿਸ ਨੇ ਉਹਨੂੰ ਗੋਲੀ ਮਾਰਤੀ ਤੇ ਫਿਰ ਜ਼ਖਮੀ ਹੋ ਗਿਆ, ਉਹਨੂੰ ਹਸਪੀਟਲਾਈਜ਼ ਕਰਵਾਇਆ ਗਿਆ, ਫਾਈਨਲੀ ਉੱਥੇ ਉਹਦੀ ਮੌਤ ਹੋ ਗਈ।
ਹੂੰ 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 ਹੂੰ
ਹੁਣ ਇਹਦੇ ਵਿੱਚ ਮਸਲਾ ਸਭ ਤੋਂ ਵੱਡਾ ਇਹ ਆ, ਸਾਡੇ ਪੰਜਾਬੀ ਦੀ ਇੱਕ ਕਹਾਵਤ ਆ ਵੀ ਜੈਸਾ ਦੇਸ ਵੈਸਾ ਭੇਸ।
ਹੂੰ ਵੈਸਾ ਭੇਸ। ਹੂੰ
ਤੁਸੀਂ ਜਿਹੜੇ ਮੁਲਕ ਚੋਂ ਹੋ ਉੱਥੋਂ ਦੇ ਨਿਯਮ ਕਾਇਦੇ ਕਾਨੂੰਨ ਤੁਹਾਨੂੰ ਮੰਨਣੇ ਪੈਣਗੇ।
ਹੂੰ ਹੂੰ ਬਿਲਕੁਲ।
ਮਤਲਬ ਤੁਸੀਂ ਪੰਜਾਬ ਦੇ ਵਿੱਚ ਇਹ ਕਰੋਗੇ ਤਾਂ ਸ਼ਾਇਦ ਤੁਹਾਡੇ ਤੇ ਕੋਈ ਪੁਲਿਸ ਕਾਰਵਾਈ ਨਹੀਂ ਕਰੇਗੀ, ਜਾਂ ਤੁਸੀਂ ਪੰਜਾਬ ਤੋਂ ਬਾਹਰ ਭਾਰਤ ਦੇ ਵਿੱਚ ਵੀ ਇੱਦਾਂ ਦੀ ਕੋਈ ਕਾਰਵਾਈ ਕਰੋਗੇ
ਹੂੰ ਹੂੰ ਸਿਫਾਰਿਸ਼ ਦੇ ਨਾਲ ਜਾਂ ਪੈਸੇ ਦੇ ਕੇ ਛੁੱਟ ਵੀ ਜਾਉਂਗੇ।
ਤੁਹਾਡੇ ਤੇ ਇੱਦਾਂ ਦਾ ਕੋਈ ਮਸਲਾ ਬਣਨਾ ਨਹੀਂ ਆ, ਕਿਉਂਕਿ ਉਹ ਅਮਰੀਕਾ ਆ, ਪੱਛਮੀ ਮੁਲਕ ਨੇ।
ਹੂੰ ਹੂੰ ਹੂੰ
ਜਦੋਂ ਉਹ ਦੇਖਦੇ ਨੇ ਵੀ ਤੁਸੀਂ ਕਿਸੇ ਦੀ ਦੂਸਰੇ ਦੀ ਜ਼ਿੰਦਗੀ ਦੇ ਲਈ ਥ੍ਰੈਟ ਬਣੇ ਹੋਏ ਹੋ ਤਾਂ ਫਿਰ ਉਹ ਤੁਹਾਨੂੰ ਸਪੇਅਰ ਨਹੀਂ ਕਰਦੇ।
ਹੂੰ ਹੂੰ
ਤੇ ਇੱਥੇ ਗੁਰਪ੍ਰੀਤ ਸਿੰਘ ਦੇ ਨਾਲ ਇਹੀ ਹੀ ਹੋਇਆ। ਪੁਲਿਸ ਨੇ ਉਹਨੂੰ ਵਾਰ-ਵਾਰ ਚੇਤਾਵਨੀ ਵੀ ਦਿੱਤੀ, ਇਹਦੇ ਬਾਵਜੂਦ ਉਹ ਬੰਦਾ ਉਹੀ ਕਰਦਾ ਰਿਹਾ ਜੋ ਉਹਨੇ ਕਰਨਾ ਸੀ ਤੇ ਫਾਈਨਲੀ ਪੁਲਿਸ ਨੇ ਫਿਰ ਉਹਨੂੰ ਅਸਾਲਟ ਕਰ ਦਿੱਤਾ।
ਹੂੰ ਜੀ ਹੂੰ
ਸੋ ਮੈਨੂੰ ਇਹ ਲੱਗਦਾ ਹੈ ਇਹਦੇ ਵਿੱਚ ਕਿ ਉੱਥੋਂ ਦੇ ਨਿਯਮ, ਕਾਇਦੇ, ਕਾਨੂੰਨ ਸਾਨੂੰ ਮੰਨਣੇ ਚਾਹੀਦੇ ਆ, ਜਿਹੜੇ ਮੁਲਕ 'ਚ ਵੀ ਰਹਿੰਦੇ ਆ।
ਹੂੰ
ਜੇ ਅਰਬ ਦੇ ਵਿੱਚ ਅਸੀਂ ਰਹਿੰਦੇ ਆ ਤੇ ਸਾਨੂੰ ਅਰਬ ਦੇ ਕਾਇਦੇ ਕਾਨੂੰਨ ਮੰਨਣੇ ਪੈਣਗੇ।
ਹੂੰ
ਜੇ ਹੁਣ ਗੱਲ ਉਹੀ ਹੈ ਵੀ ਜਦੋਂ Bharat N R I Bharat ਦੇ ਵਿੱਚ ਆ ਜਾਂਦੇ ਆ, ਉਹ ਫਿਰ ਭਾਰਤ ਦੇ ਵਿੱਚ ਜੋ ਕਰਦੇ ਨੇ ਉਹ ਰੱਬ ਹੀ ਰਾਖਾ।
ਹੂੰ
ਹੁਣ ਫੌਜਾ ਸਿੰਘ ਦੀ ਜਿਹੜੀ ਜਾਨ ਗਈ ਆ, ਉਹ ਜਿਹੜਾ ਅਮਰੀਕਾ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਸੱਜੇ ਹੱਥ ਡਰਾਈਵਿੰਗ ਕਰਦਾ ਸੀ, ਇੱਥੇ ਆ ਕੇ ਖੱਬੇ ਹੱਥ ਕਰ ਰਿਹਾ ਸੀ।
ਜੀ ਬਿਲਕੁਲ ਹੂੰ
ਉਹ ਇਹਦੇ ਉਹਦੀ ਇਸ ਲਾਪਰਵਾਹੀ ਨੇ ਫੌਜਾ ਸਿੰਘ ਦੀ ਜਾਨ ਲੈ ਲਈ ਸੀ।
ਹੂੰ ਬਿਲਕੁਲ।
ਸੋ ਬਹੁਗਿਣਤੀ ਜਿਹੜੇ ਜਹਾਜ਼ ਉਤਰਦੇ ਹੀ ਇੱਥੋਂ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਨੇ, ਉਹ ਫਿਰ ਉਹੀ ਨੀਤੀ ਲੈ ਜਾਂਦੇ, ਜੈਸਾ ਦੇਸ ਵੈਸਾ ਭੇਸ, ਹਨਾ।
ਹੂੰ ਹੂੰ ਜੀ ਭੇਸ, ਬਿਲਕੁਲ।
ਤੇ ਪਰ ਜਦੋਂ ਅਮਰੀਕਾ, ਕੈਨੇਡਾ ਜਾਂ ਯੂਰਪ 'ਚ ਕਿਤੇ ਹੁੰਦੇ, ਉੱਥੇ ਫਿਰ ਇਹ ਪੰਜਾਬ ਕੈਰੀ ਕਰਦੇ ਨੇ, ਕਹਿੰਦੇ ਵੀ ਅਸੀਂ ਆਪਣੇ ਸੱਭਿਆਚਾਰ ਦਾ ਪ੍ਰਗਟਾਵਾ ਕਰ ਰਹੇ ਹਾਂ, ਆਪਣੇ ਸੱਭਿਆਚਾਰ ਦੀ ਨੁਮਾਇੰਦਗੀ ਕਰਦੇ ਹਾਂ, ਹਨਾ।
ਹੂੰ ਹੂੰ ਬਿਲਕੁਲ। <laughs>
ਪਰ ਮੈਨੂੰ ਇਦਾਂ ਲੱਗਦਾ ਵੀ ਇੱਕ ਸੱਭਿਆਚਾਰ ਦੋ ਸ਼ਬਦਾਂ ਤੋਂ ਮਿਲਿਆ ਹੋਇਆ ਸ਼ਬਦ ਆ, ਸੱਭਿਆ ਆਚਾਰ।
ਹੂੰ ਹੂੰ ਹਾਂ
ਵੀ ਤੁਹਾਡਾ ਜਿਹੜਾ ਤੁਸੀਂ ਕਿੰਨੇ ਕੁ ਸੱਭਿਅਕ ਹੋ, ਉਹ ਤੁਹਾਡੇ ਵਿਹਾਰ ਤੋਂ, ਤੁਹਾਡੇ ਆਚਾਰ ਤੋਂ ਪਤਾ ਲੱਗਦਾ ਆ।
ਹੂੰ ਪਤਾ ਲੱਗ ਜਾਂਦਾ ਹੈ। ਹੂੰ
ਸੋ ਇੱਕ ਚੰਗੇ ਮਨੁੱਖ, ਇੱਕ ਚੰਗੇ ਨਾਗਰਿਕ ਦੇ ਗੁਣ ਇਹੀ ਆ ਕਿ ਉਹ ਆਪਣਾ ਜਿਹੜਾ ਆ ਜਿਹੜਾ ਮੁਲਕ ਦੀਆਂ ਰੁੱਖ ਢੰਗ ਆ ਅੱਜ ਅਪਣਾਵੇ ਤੇ ਆਪਣੇ ਮੁਲਕ ਦੀਆਂ ਚੰਗੀਆਂ ਰੌ ਰੀਤਾਂ ਜਿਹੜੀਆਂ ਲੈ ਕੇ ਜਾਵੇ।
ਹੂੰ ਰੁੱਖ ਢੰਗ ਹੈ ਜਿਹੜਾ, ਜਾਂ ਜਿਸ ਜਿਸ ਜਗ੍ਹਾ ਤੇ ਆ ਉਹੋ ਜਿਹਾ ਹੋਵੇ, ਹੂੰ ਹੂੰ ਹੂੰ
ਤੇ ਮੈਨੂੰ ਇਦਾਂ ਲੱਗਦਾ ਵੀ ਹਿੰਸਾ ਦਾ ਪ੍ਰਗਟਾਵਾ ਜਿਹੜਾ ਕਿਤੇ ਵੀ ਜਾਇਜ਼ ਨਹੀਂ ਆ।
ਹੂੰ
ਹਾਂ,
ਨਹੀਂ, ਬਿਲਕੁਲ, ਕਿਉਂਕਿ ਅਸੀਂ ਵਿਦੇਸ਼ਾਂ ਦੇ ਵੱਲ ਕੂਚ ਤਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਗਿਣਤੀ 'ਚ ਕਰ ਰਹੇ ਹਾਂ ਤੇ ਅਸੀਂ ਉੱਥੇ ਦੀਆਂ ਨੀਤੀਆਂ ਨੂੰ ਲੈ ਕੇ ਜਾਂ ਉੱਥੇ ਦੇ ਰੁਜ਼ਗਾਰ ਦੇ ਪ੍ਰਤੀ ਹਰ ਰੋਜ਼ ਆਕਰਸ਼ਿਤ ਹੁੰਦੇ ਹਾਂ, ਪਰ ਉੱਥੇ ਰਹਿਣ ਦੇ ਜਿਹੜੇ ਢੰਗ ਤਰੀਕੇ ਨੇ, ਮੈਨੂੰ ਲੱਗਦਾ ਸਾਨੂੰ ਉਹ ਵੀ ਸਿੱਖ ਲੈਣੇ ਚਾਹੀਦੇ ਨੇ।
ਬਿਲਕੁਲ ਸਹੀ ਗੱਲ ਹੈ।
ਸੋ ਉਹੋ ਜਿਹੇ ਸਾਨੂੰ ਹੋ ਜਾਣਾ ਚਾਹੀਦਾ, ਕਿਉਂਕਿ ਅਸੀਂ ਚੰਗੀਆਂ ਚੀਜ਼ਾਂ ਨੂੰ ਬਹੁਤ ਛੇਤੀ ਅਡੋਪਟ ਤਾਂ ਕਰਦੇ ਹਾਂ, ਚੰਗੀ ਗੱਲ ਹੈ, ਕਰਨਾ ਵੀ ਚਾਹੀਦਾ, ਪਰ ਉਹੋ ਜਿਹੇ ਹਾਲਾਤਾਂ ਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਅਮਲ 'ਚ ਲੈ ਆਉਣਾ ਚਾਹੀਦਾ।
ਅੱਛਾ, ਬਿਲਕੁਲ।
ਸੋ ਅੱਜ ਦੇ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਸਾਡਾ ਸਿਆਸਤ ਨਾਲ ਜੁੜਿਆ ਪ੍ਰੋਗਰਾਮ ਕਿੱਦਾਂ ਦਾ ਲੱਗਦਾ, ਜ਼ਰੂਰ ਦੱਸਣਾ ਕਮੈਂਟ ਕਰਕੇ। ਅੱਜ ਵਾਸਤੇ ਦਿਓ ਇਜਾਜ਼ਤ, ਧੰਨਵਾਦ।